ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪੰਜਾਬ ਦੀ ਇੱਕ ਨੌਜਵਾਨ ਬੱਚੀ ਅੰਮ੍ਰਿਤਧਾਰੀ ਆ ਜੈਪੁਰ ਦੇ ਅੰਦਰ ਜੱਜ ਦਾ ਐਗਜ਼ਾਮ ਸੀ, ਉਹਦਾ ਪੇਪਰ ਸੀ, ਤੇ ਜਦੋਂ ਉਹ ਪੇਪਰ ਦੇਣ ਗਈ ਬੱਚੀ ਨੌਜਵਾਨ, ਤੇ ਉਸ ਬੱਚੀ ਨੂੰ ਪੇਪਰ ਵਿੱਚ ਬੈਠਣ ਨਹੀਂ ਦਿੱਤਾ, ਅੰਦਰ ਨਹੀਂ ਜਾਣ ਦਿੱਤਾ, ਐਂਟਰ ਨਹੀਂ ਹੋਣ ਦਿੱਤਾ। ਕਾਰਨ ਕੀ? ਕਹਿਣ ਲੱਗੇ ਤੁਸੀਂ ਕਿਰਪਾਨ ਉਤਾਰੋ, ਆਪਣੇ ਹੱਥ ਵਿੱਚ ਪਾਇਆ ਗੁਰੂ ਕਾ ਕਕਾਰ ਕੜਾ ਉਤਾਰੋ। ਪਰ ਉਹ ਸਿੱਖ ਕੌਮ ਦੀ, ਗੁਰੂ ਗੋਬਿੰਦ ਸਿੰਘ ਸਾਹਿਬ ਦੀ ਧੀ ਬੱਚੀ ਨੇ ਕਿਹਾ ਨਹੀਂ, ਇਹ ਵੀ ਮੇਰੇ ਸਰੀਰ ਦੇ ਅੰਗ ਨੇ, ਇਹ ਮੇਰੇ ਧਰਮ ਦੇ ਚਿੰਨ੍ਹ ਨੇ, ਮੇਰੇ ਗੁਰੂ ਦੇ ਦਿੱਤੇ ਕਕਾਰ ਨੇ, ਮੈਂ ਇਹ ਨਹੀਂ ਉਤਾਰਾਂਗੀ। ਚਲੋ ਉੱਥੇ ਮਸਲਾ ਵਧਿਆ, ਸਾਰਾ ਕੁਝ ਹੋਇਆ। ਭਾਵੇਂ ਉਹਦਾ ਇਸ ਪੱਖ ਦਾ ਆਪਾਂ ਨੂੰ ਦੁੱਖ ਵੀ ਹੈ ਕਿ ਉਸ ਬੱਚੀ ਦਾ ਪੇਪਰ ਰਹਿ ਗਿਆ। ਵਕਤੀ ਸਰਕਾਰਾਂ ਨੇ ਕਹਿ ਲੋ, ਉਹਨਾਂ ਅਹੁਦੇਦਾਰਾਂ ਨੇ ਕਹਿ ਲੋ, ਅਧਿਕਾਰੀਆਂ ਨੇ ਉਹਨੂੰ ਅੰਦਰ ਨਹੀਂ ਜਾਣ ਦਿੱਤਾ। ਪਰ ਉਸ ਤੋਂ ਬਾਅਦ ਸਿੱਖ ਸੰਸਥਾਵਾਂ, ਜਾਗਦੇ ਹੋਏ ਸਿੱਖ ਨੇ ਜਿਹੜੇ, ਉਹ ਸਾਰਿਆਂ ਨੇ ਇਸ ਗੱਲ ਦਾ ਨੋਟਿਸ ਲਿਆ, ਖਿਆਲ ਕੀਤਾ। ਇਹ ਜੈਪੁਰ ਘਟਨਾ ਵਾਪਰੀ ਸੀ। ਰਾਜਸਥਾਨ ਦੀਆਂ ਸਿੱਖ ਜਥੇਬੰਦੀਆਂ, ਜਿਨ੍ਹਾਂ ਵਿੱਚ ਕਈ ਸਿੱਖ ਆਗੂ ਨੇ, ਚੰਗੇ ਕਰਮ ਕਰਦੇ ਨੇ, ਉਹਨਾਂ ਸਾਰਿਆਂ ਨੇ ਰਲ ਮਿਲ ਕੇ ਪੰਜਾਬ ਵਿੱਚੋਂ ਵੀ, ਹੋਰ ਸਟੇਟਾਂ ਵਿੱਚੋਂ ਵੀ, ਸਾਰਿਆਂ ਨੇ ਕਿਹਾ ਵੀ ਇਹ ਸਿੱਖਾਂ ਨਾਲ ਧੱਕਾ ਹੈ, ਅਸੀਂ ਤੁਹਾਡੇ ਕਿਸੇ ਵੀ ਧਰਮ ਦੇ ਚਿੰਨ੍ਹਾਂ ਤੇ ਕਦੇ ਵੀ ਤਰਕ ਵਿਤਰਕ ਨਹੀਂ ਕੀਤਾ। ਤੁਸੀਂ ਆਪਣੇ ਧਰਮ ਦੇ ਚਿੰਨ੍ਹ ਜਿਹੋ ਜਿਹੇ ਵੀ ਤੁਹਾਡੇ ਰਹਿਬਰ ਪੀਰ ਫਕੀਰਾਂ ਨੇ ਦਿੱਤੇ ਨੇ, ਧਾਰਨ ਕਰੋ, ਕੋਈ ਪਾਬੰਦੀ ਨਹੀਂ। ਪਰ ਜਦੋਂ ਸਿੱਖਾਂ ਦੇ ਕਕਾਰਾਂ ਦੀ ਗੱਲ ਚੱਲਦੀ ਹੈ, ਬੜੇ ਵਾਰੀ ਮਸਲਾ ਬਣਦਾ, ਕਿਤੇ ਕਿਤੇ ਨੌਜਵਾਨ ਬੱਚਿਆਂ ਨੂੰ ਰੋਕ ਦਿੱਤਾ ਜਾਂਦਾ ਹੈ, ਕਹਿ ਦਿੰਦੇ ਨੇ ਕੜਾ ਪਾ ਕੇ ਅੰਦਰ ਨਹੀਂ ਜਾ ਸਕਦੇ, ਕਿਰਪਾਨ ਪਾ ਕੇ ਨਹੀਂ ਜਾ ਸਕਦੇ। ਇਹਨੂੰ ਚੰਗੀ ਤਰ੍ਹਾਂ ਇਸ ਗੱਲ ਨੂੰ ਰੋਕਣਾ ਚਾਹੀਦਾ। ਬੜੀਆਂ ਸਿੱਖ ਸੰਸਥਾਵਾਂ ਰਾਜਸਥਾਨ ਵਿੱਚੋਂ ਗੰਗਾਨਗਰ ਤੋਂ ਇਕੱਠੀਆਂ ਹੋ ਕੇ ਤੇ ਜੈਪੁਰ ਗਈਆਂ। ਉਹਨਾਂ ਉੱਥੇ ਜਾ ਕੇ ਇੱਕ ਜੰਗ ਕਰਨ ਵਾਲੀ ਬਾਤ ਹੁੰਦੀ ਹੈ, ਉੱਥੇ ਜਾ ਕੇ ਅਧਿਕਾਰੀਆਂ ਨਾਲ ਬੈਠ ਕੇ ਸਿੱਖ ਸੰਗਤ ਇਕੱਠੀ ਹੋਈ, ਲੋਕਲ ਜਿਹੜੇ ਜੈਪੁਰ ਦੇ ਸਿੱਖ ਸੰਗਤ ਸੀ, ਕੱਲ ਇਹ ਫੈਸਲਾ ਕੀਤਾ ਗਿਆ ਰਾਜਸਥਾਨ ਗਵਰਨਮੈਂਟ ਵੱਲੋਂ ਵੀ ਇੱਥੇ ਕੋਈ ਵੀ ਐਗਜ਼ਾਮ ਹੋਏਗਾ। ਮੈਂ ਇਹ ਕਿਉਂ ਤੁਹਾਨੂੰ ਕਹਿਣ ਲੱਗਿਆ, ਇਹ ਜਾਗਦਿਆਂ ਦੀਆਂ ਨਿਸ਼ਾਨੀਆਂ ਵੀ ਅੱਜ ਤੋਂ ਬਾਅਦ ਕੋਈ ਵੀ ਇੱਥੇ ਪੇਪਰ ਹੋਵੇਗਾ ਤੇ ਸਿੱਖ ਬੱਚੇ ਨੂੰ ਕਕਾਰ ਪਹਿਨ ਕੇ ਜਾਣ ਦੀ ਕੋਈ ਮਨਾਹੀ ਨਹੀਂ ਹੋਵੇਗੀ, ਉਹਨੂੰ ਆਗਿਆ ਹੋਏਗੀ, ਉਹ ਜਾ ਸਕਦਾ। ਸਰਕਾਰੀ ਤੌਰ ਤੇ, ਪੱਕੇ ਤੌਰ ਤੇ ਇਹਨੂੰ ਕੀਤਾ ਗਿਆ ਕੱਲ ਫੈਸਲਾ। ਪਰ ਇਹ ਸਾਰੀਆਂ ਸਿੱਖ ਸੰਸਥਾਵਾਂ ਤੇ ਆਮ ਸਿੱਖ ਸੰਗਤ ਨੂੰ ਉੱਠ ਕੇ ਚੰਗੀ ਤਰ੍ਹਾਂ ਇਹ ਵੱਡੇ ਪੱਧਰ ਤੇ ਕੇਂਦਰੀ ਤੌਰ ਤੇ ਇਸ ਗੱਲ ਦਾ ਪੂਰਨ ਤੌਰ ਤੇ ਫੈਸਲਾ ਕਰਵਾਉਣਾ ਚਾਹੀਦਾ ਵੀ ਕਿਤੇ ਵੀ ਸਿੱਖ ਬੱਚੇ ਦਾ ਕਕਾਰ ਉਤਾਰਨ ਦੀ ਜਿਹੜੀ ਗੱਲ ਹੈ ਉਹ ਨਹੀਂ ਕਰਨੀ ਚਾਹੀਦੀ। ਆ ਪਿੱਛੇ ਤੇ ਸਕੂਲਾਂ ਵਿੱਚ ਵੀ ਮਸਲਾ ਚੱਲਿਆ, ਕਈਆਂ ਅੰਦਰ, ਕਈ ਸਕੂਲਾਂ ਵਿੱਚ ਵੀ ਚੱਲਿਆ, ਬੱਚਿਆਂ ਨੂੰ ਕਿਹਾ ਗਿਆ ਵੀ ਆਪਣੇ ਹੱਥਾਂ ਵਿੱਚੋਂ ਕੜੇ ਉਤਾਰ ਕੇ ਆਇਆ ਕਰੋ। ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਗਈਆਂ। ਮੈਂ ਤੇ ਕੇਵਲ ਬੇਨਤੀ ਇੰਨੀ ਤੁਹਾਨੂੰ ਕਹਿ ਰਿਹਾ ਕਿ ਸਾਡੀਆਂ ਮਾਤਾਵਾਂ ਭੈਣਾਂ ਨੂੰ ਜਾਂ ਨੌਜਵਾਨ ਬੱਚੀਆਂ ਨੂੰ ਇਹੋ ਜਿਹੀ ਗੁਰਸਿੱਖ ਬੱਚੀ ਤੋਂ ਸੇਧ ਲੈਣੀ ਚਾਹੀਦੀ ਹੈ ਕਿ ਉਹਨੇ ਆਪਣੇ ਧਰਮ ਤੋਂ ਕਿਨਾਰਾ ਨਹੀਂ ਕੀਤਾ, ਉਹਨੇ ਆਪਣੇ ਗੁਰੂ ਦੀ ਦਿੱਤੀ ਦਾਤ ਨੂੰ ਸੰਭਾਲਿਆ ਹੈ, ਉਹਨੇ ਆਪਣੇ ਸਿਦਕ ਨੂੰ ਪਾਲਿਆ। ਭਾਵੇਂ ਉਹਦਾ ਨੁਕਸਾਨ ਹੋਇਆ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਉਹਦਾ ਨੁਕਸਾਨ ਹੋਇਆ, ਉਹਦਾ ਇੱਕ ਵਾਰੀ ਪੇਪਰ ਰਹਿ ਗਿਆ। ਹਾਲਾਂਕਿ ਮੰਗ ਤੇ ਚਾਹੀਦੀ ਸੀ ਕਿ ਹੁਣ ਉਹਦਾ ਪੇਪਰ ਕਿਸੇ ਇਹ ਕਈ ਢੰਗ ਨੇ ਵੀ ਉਹਦਾ ਪੇਪਰ ਦੁਬਾਰਾ ਲਿਆ ਜਾਂਦਾ, ਪਰ ਉਹ ਚਲੋ ਉਹਦਾ ਸਮਾਂ ਤੇ ਵਿਚਾਰੀ ਦਾ ਨਿਕਲ ਗਿਆ, ਪਰ ਉਹਨੇ ਆਪਣੇ ਗੁਰੂ ਦੇ ਦਿੱਤੇ ਹੋਏ ਕਕਾਰ, ਗੁਰੂ ਦੀ ਦਿੱਤੀ ਦਾਤ ਅੰਮ੍ਰਿਤ ਦੀ ਉਹਨੂੰ ਸੰਭਾਲਿਆ। ਉਹਨੇ ਇੰਟਰਵਿਊ ਵਿੱਚ ਵੀ ਕਿਹਾ, ਕਹਿਣ ਲੱਗੀ ਮੇਰਾ ਭਾਵੇਂ ਨੁਕਸਾਨ ਹੋਇਆ ਪਰ ਮੈਂ ਇਹਨੂੰ ਵੱਡੇ ਪੱਧਰ ਤੇ ਇਸ ਕਰਕੇ ਉੱਥੇ ਆਪਣੇ ਸਿਦਕ ਨੂੰ ਸੰਭਾਲਿਆ ਕਿ ਆਉਣ ਵਾਲੇ ਜਿਹੜੇ ਹੋਰ ਸਿੱਖ ਬੱਚੇ ਬੱਚੀਆਂ ਨੇ ਉਹਨਾਂ ਦੇ ਵੀ ਧਰਮ ਦੇ ਚਿੰਨ੍ਹ ਕਦੀ ਉਤਾਰੇ ਨਾ ਜਾਣ। ਸਾਰੀ ਕੌਮ ਇਸ ਗੱਲ ਦਾ ਖਿਆਲ ਕਰੇ ਤੇ ਤੀਆਂ ਲਾਉਣ ਵਾਲੀਆਂ ਮਾਤਾਵਾਂ ਭੈਣਾਂ ਨੂੰ ਇੱਧਰ ਵੇਖਣਾ ਚਾਹੀਦਾ, ਅਸੀਂ ਕਿਹੜੇ ਪਾਸੇ ਤੁਰ ਪਏ ਹਾਂ। ਗੁਰੂ ਦੇ ਦਿੱਤੇ ਕਕਾਰਾਂ ਦੀ ਬਾਤ ਹੈ, ਉਹਨੂੰ ਅਸੀਂ ਸੰਭਾਲਦੇ ਨਹੀਂ, ਤਾਂ ਹੀ ਸਾਡੀ ਬਰਬਾਦੀ ਦਾ ਰਾਹ ਹੈ। ਤੁਸੀਂ ਇਤਿਹਾਸ ਵਿੱਚੋਂ ਮੈਂ ਤੁਹਾਨੂੰ ਬੇਨਤੀ ਕਰਾਂਗਾ ਵੀ ਇੱਕ ਕਿਤਾਬ ਲਿਖੀ ਹੋਈ ਹੈ, ਉਹਦਾ ਨਾਮ ਹੈ ਸਿੱਖ ਬੀਬੀਆਂ। ਛੋਟੀ ਜਿਹੀ ਹੈ, ਬਹੁਤੀ ਵੱਡੀ ਨਹੀਂ, ਕਦੀ ਉਹਨਾਂ ਨੂੰ ਪੜ੍ਹ ਕੇ ਵੇਖੋ, ਜਿਹਦਾ ਨਾਮ ਹੈ ਸਿੱਖ ਬੀਬੀਆਂ, ਜਿਨ੍ਹਾਂ ਵਿੱਚ ਬੀਬੀ ਹਰਸ਼ਰਨ ਕੌਰ, ਬੀਬੀ ਸ਼ਰਨ ਕੌਰ, ਬੀਬੀ ਦੀਪ ਕੌਰ, ਬੇਅੰਤ ਸਿੱਖ ਬੀਬੀਆਂ ਦਾ ਜ਼ਿਕਰ ਹੈ। ਤੁਹਾਨੂੰ ਪਤਾ ਲੱਗੇਗਾ ਵੀ ਸਿੱਖ ਬੀਬੀਆਂ ਦਾ ਜੀਵਨ ਕਿਹੋ ਜਿਹਾ ਸੀ। ਉਹ ਬਾਣੀ ਪੜ੍ਹਨ ਵਾਲੀਆਂ, ਬਾਣੇ ਦੇ ਧਾਰਨੀ, ਉਹਨਾਂ ਦੇ ਮਨ ਵਿੱਚ ਹਰ ਵੇਲੇ ਆਸ ਹੁੰਦੀ ਸੀ ਕਿ ਮੇਰਾ ਪਰਿਵਾਰ, ਮੇਰੇ ਪੁੱਤ ਧੀ ਇਹ ਧਰਮ ਦੀ ਰਾਹ ਤੁਰਨ, ਗੁਰੂ ਦਸੇਰੇ ਰਾਹ ਤੇ ਤੁਰਨ, ਭਜਨ ਬੰਦਗੀ ਕਰਨ, ਧਰਮ ਨੂੰ ਕਮਾਉਣ।